ਮੈਨੂੰ ਲੱਗਦਾ ਤੁਸੀਂ ਵੀ ਬਹੁਤ ਜ਼ਿਆਦਾ ਮੋਬਾਈਲ ਯੂਜ਼ ਕਰਦੇ ਹੋਗੇ। ਜੇ ਤੁਸੀਂ ਬਹੁਤ ਜ਼ਿਆਦਾ ਮੋਬਾਈਲ ਯੂਜ਼ ਕਰਦੇ ਹੋ ਤਾਂ ਤੁਹਾਡਾ ਮੋਬਾਈਲ ਵੀ ਗਰਮ ਹੁੰਦਾ ਹੋਣਾ। ਜੇ ਤੁਹਾਨੂੰ ਵੀ ਇਹ ਪ੍ਰੋਬਲਮ ਆ ਰਹੀ ਹੈਗੀ ਵੀ ਤੁਹਾਡਾ ਮੋਬਾਈਲ ਗਰਮ ਹੋ ਰਿਹਾ ਹੈਗਾ, ਤਾਂ ਅੱਜ ਮੈਂ ਤੁਹਾਨੂੰ ਦੋ ਸੈਟਿੰਗ ਦੱਸਦੀ ਹਾਂ ਜਿਹਦੇ ਨਾਲ ਤੁਹਾਡਾ ਜਿਹੜਾ ਮੋਬਾਈਲ ਗਰਮ ਨਹੀਂ ਹੋਣਾ। ਵੀਡੀਓ ਨੂੰ ਸੇਵ ਕਰ ਲਿਓ ਤੇ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਆਪਣੇ ਫੋਨ ਦੇ ਵਿੱਚ ਪਹਿਲੀ ਸੈਟਿੰਗ ਕਰਨੀ ਹੈਗੀ, ਉਹਦੇ ਵਿੱਚ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਸੈਟਿੰਗ ਦੇ ਵਿੱਚ ਜਾਣਾ ਤੇ ਇੱਥੇ ਜਾ ਕੇ ਤੁਸੀਂ ਸਰਚ ਕਰਨਾ ਸਕੈਨਿੰਗ। ਇਹਦੇ ਵਿੱਚ ਤੁਹਾਨੂੰ ਦੋ ਆਪਸ਼ਨਾਂ ਮਿਲਣਗੀਆਂ, ਵਾਈਫਾਈ ਸਕੈਨਿੰਗ ਤੇ ਬਲੂਟੁੱਥ ਸਕੈਨਿੰਗ। ਇਹ ਦੋਨੇ ਆਪਸ਼ਨਾਂ ਨੂੰ ਤੁਸੀਂ ਆਫ ਕਰ ਦੇਣਾ। ਇਸ ਤੋਂ ਬਾਅਦ ਜਦੋਂ ਤੁਸੀਂ ਆਪਣਾ ਮੋਬਾਈਲ ਯੂਜ਼ ਨਹੀਂ ਕਰਦੇ ਹੈਗੇ ਤਾਂ ਤੁਸੀਂ ਮੋਬਾਈਲ ਰੱਖ ਦਿੰਦੇ ਹੋ ਤਾਂ ਇਹ ਸਕੈਨਿੰਗ ਚੱਲੀ ਜਾਂਦੀ ਹੈ, ਜਿਹਦੇ ਨਾਲ ਤੁਹਾਡਾ ਫੋਨ ਕੀ ਹੈ ਗਰਮ ਹੋਣ ਲੱਗ ਜਾਂਦਾ। ਜੇ ਤੁਸੀਂ ਇਹ ਆਪਸ਼ਨਾਂ ਨੂੰ ਆਫ ਕਰਤਾ ਤਾਂ ਤੁਹਾਡਾ ਮੋਬਾਈਲ ਗਰਮ ਨਹੀਂ ਹੋਵੇਗਾ। ਦੂਸਰੀ ਸੈਟਿੰਗ ਤੁਸੀਂ ਕੀ ਕਰਨੀ ਆ, ਸੈਟਿੰਗ ਦੇ ਵਿੱਚ ਹੀ ਸਰਚ ਕਰਨਾ ਪਰਮਿਸ਼ਨ ਮੈਨੇਜਰ। ਇਹਦੇ ਵਿੱਚ ਤੁਹਾਨੂੰ ਦੋ ਆਪਸ਼ਨਾਂ ਮਿਲਣਗੀਆਂ, ਲੋਕੇਸ਼ਨ ਤੇ ਮਾਈਕ੍ਰੋਫੋਨ ਦੀ। ਇਹਦੇ ਵਿੱਚ ਤੁਸੀਂ ਚੈੱਕ ਕਰ ਲੈਣਾ ਜਿਹੜੀ ਐਪ ਦੇ ਵਿੱਚ ਤੁਹਾਨੂੰ ਇਹਨਾਂ ਦੀ ਜ਼ਰੂਰਤ ਨਹੀਂ ਹੈਗੀ, ਉੱਥੇ ਜਾ ਕੇ ਤੁਸੀਂ ਇਹਨਾਂ ਦੀ ਪਰਮਿਸ਼ਨ ਨੂੰ ਆਫ ਕਰ ਦੇਣਾ ਤੇ ਇਸ ਤੋਂ ਬਾਅਦ ਤੁਹਾਡਾ ਜਿਹੜਾ ਮੋਬਾਈਲ ਆ ਉਹ ਗਰਮ ਨਹੀਂ ਹੋਣਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।